ਮਹਾਰਾਜ, ਤੁਸੀਂ ਪਾਕਿਸਤਾਨ
ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈ ਪਿਛਲੇ 4 ਦਿਨ ਤੋਂ ਸ਼ੰਭੂ ਬਾਰਡਰ ਦੇ ਉੱਪਰ ਜਾਮ ਲਾਇਆ ਹੋਇਆ ਸੀਗਾ।
ਖਨੌਰੀ
ਉਸ ਦੇ ਵਿੱਚ ਹਰਿਆਣਾ ਫੋਰਸ ਵੱਲੋਂ ਜਿਹੜਾ ਹੈ ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਤੇ ਗੋਲੀਆਂ ਵੀ ਜਿਹੜੀਆਂ ਹੈ ਉੱਥੇ ਲਗਾਤਾਰ ਚੱਲਦੀਆਂ ਨੇ। ਸੋ ਯੂਨੀਵਰਸਲ ਦੀ ਟੀਮ ਨੂੰ ਜਿਹੜਾ ਹੈ ਉੱਥੇ ਜਾਣ ਦਾ ਮੌਕਾ ਵੀ ਮਿਲਿਆ ਸੀ ਤੇ ਪੂਰੀ ਰਿਪੋਰਟ ਵੀ ਤੁਹਾਨੂੰ ਦਿਖਾਈ ਸੀ। ਅੱਜ ਮੇਰੇ ਨਾਲ ਖੰਨਾ ਸ਼ਹਿਰ ਦੀਆਂ ਉਹ ਮਹਾਨ ਸ਼ਖਸੀਅਤਾਂ ਬੈਠੀਆਂ ਨੇ ਜਿਹੜੀਆਂ ਪੋਲਿਟਿਕਸ ਦੇ ਵਿੱਚ ਆਪਣਾ ਇੱਕ ਅਲੱਗ ਪਹਿਚਾਣ ਰੱਖਦੀਆਂ, ਅਲੱਗ-ਅਲੱਗ ਪਾਰਟੀਆਂ ਤੋਂ ਨੇ। ਸਭ ਤੋਂ ਪਹਿਲਾਂ ਸਾਡੇ ਸ਼ਸ਼ੀ ਵਰਧਨ ਜੀ ਮੇਰੇ ਨਾਲ ਮੌਜੂਦ ਨੇ। ਸ਼ਸ਼ੀ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਵਿੱਢਿਆ ਗਿਆ ਤੇ ਅੱਜ ਬੰਦ ਦੀ ਕਾਲ ਵੀ ਦਿੱਤੀ ਗਈ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਕਿਸਾਨਾਂ ਨੇ ਸੰਘਰਸ਼ ਆਰੰਭਿਆ ਪਹਿਲਾਂ, ਉਹ ਸ਼ਾਂਤਮਈ ਜਾ ਰਹੇ ਤੇ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਸੀ। ਦੂਜੀ ਗੱਲ, ਪੰਜਾਬ ਦੇ ਅੰਦਰ, ਯਾਨੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਸੁੱਟਣੇ ਜਾਂ ਗੋਲੀ ਚਲਾਉਣੀ, ਇਹ ਬਹੁਤ ਮੰਦਭਾਗੀ ਗੱਲ ਹੈ, ਨਹੀਂ ਹੋਣੀ ਚਾਹੀਦੀ ਸੀ। ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ, ਜਿਹੜੀਆਂ ਪਹਿਲਾਂ ਮੰਨੀਆਂ ਗਈਆਂ ਨੇ, ਉਹ ਮੰਨ ਲੈਣੀਆਂ ਚਾਹੀਦੀਆਂ ਸੀ। ਕਿਉਂ ਨਹੀਂ ਲਾਗੂ ਹੋਈਆਂ? ਸਰਕਾਰ ਨੂੰ ਕੀ ਇਹਦੇ 'ਚ ਨੁਕਸਾਨ ਹੈ, ਉਹ ਇਹ ਸਰਕਾਰ ਜਾਣਦੀ ਹੈ ਤੇ ਕਿਉਂ ਨਹੀਂ ਹੋਇਆ। ਪਰ ਜਿਹੜਾ ਆਪਣੀ ਪੰਜਾਬ ਸਰਕਾਰ ਹੈ, ਇਹਦੀ ਜਿਹੜੀ ਦੋਗਲੀ ਨੀਤੀ ਆ, ਇਹ ਵਧੀਆ ਨਹੀਂ ਲੱਗਦੀ। ਜਾਂ ਪਹਿਲਾਂ ਪਿੱਛੇ ਘੋਰ ਲੈਂਦਾ, ਜੇ ਮੋਦੀ ਨੂੰ ਇਹ ਥੱਲੇ ਸੁੱਟਣਾ ਚਾਹੁੰਦੇ, ਮੋਦੀ ਇੱਕੜ ਥੱਲੇ ਨਹੀਂ ਗਿਰਦਾ ਹੈਗਾ। ਮੋਦੀ ਦਾ ਗ੍ਰਾਫ ਨਹੀਂ ਥੱਲੇ ਗਿਰਦਾ ਹੈਗਾ, ਮੋਦੀ ਦਾ ਗ੍ਰਾਫ ਇੱਕਦਮ ਉੱਪਰ ਜਾਊਗਾ। ਕਿਉਂਕਿ ਤੁਸੀਂ ਦੇਖਿਆ ਹੋਊਗਾ ਵੀ ਜਿਹੜਾ ਬੰਦਾ ਵਾਅਦੇ ਦਾ ਪੱਕਾ ਤੇ ਵਾਅਦੇ ਦਾ ਪੱਕਾ ਬੰਦਾ ਹੋਵੇ, ਉਹਨੂੰ ਥੱਲੇ ਸੁੱਟਣਾ ਤੇ ਬੜਾ ਔਖਾ। ਮੈਂ ਤਾਂ ਇਹੀ ਗੱਲ ਕਹੂੰਗਾ ਵੀ
ਸੋ ਮੇਰੇ ਨਾਲ ਹੁਣ ਜਿਹੜੇ ਨੇ ਇੰਡਸਟਰੀਲਿਸਟ ਨੇ ਖੰਨੇ, ਆਪਣੇ ਫੀਡ ਫੈਕਟਰੀ ਦਾ ਕੰਮ ਹੈ ਇਹਨਾਂ ਦਾ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਫਰਕ ਪੈਂਦਾ ਜਿਹੜੀ ਹੈ ਇੰਡਸਟਰੀ ਦੇ ਉੱਪਰ ਜਦੋਂ ਐਸੀਆਂ ਕਾਲਾਂ ਆਉਂਦੀਆਂ ਨੇ, ਜੈਸੇ ਐਸੇ ਜਿਹੜੇ ਹੈ ਧਰਨੇ ਲੱਗਦੇ ਨੇ?
ਇਹ ਜੋ ਵੀ ਹੋ ਰਿਹਾ ਹੈ ਪੰਜਾਬ ਵਾਸਤੇ, ਖਾਸ ਕਰ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਉਹਨੂੰ ਬਹੁਤ ਬੜਾ ਬੈਕ ਸੈੱਟ ਹੈ। ਕਿਸੇ ਵਾਸਤੇ ਵੀ ਮਤਲਬ ਆਮ ਪਬਲਿਕ ਨੂੰ ਡਿਸਟਰਬ ਕਰਨਾ, ਉਹ ਕੋਈ ਵਧੀਆ ਗੱਲ ਨਹੀਂ ਹੈ। ਤੁਹਾਡੀ ਲੜਾਈ ਸਰਕਾਰ ਨਾਲ ਹੈ, ਤੁਹਾਡੀ ਲੜਾਈ ਮਹਿਕਮਿਆਂ ਨਾਲ ਹੈ, ਕਿਸੇ ਨਾਲ ਵੀ ਹੈ, ਤੁਹਾਨੂੰ ਮਤਲਬ ਆਮ ਪਬਲਿਕ ਨੂੰ ਤੰਗ ਨਹੀਂ ਕਰਨਾ ਚਾਹੀਦਾ। ਤੁਸੀਂ ਦਿੱਲੀ ਜਾਣਾ ਚਾਹੁੰਦੇ ਹੋ, ਸਹੀ ਤਰੀਕੇ ਨਾਲ ਜਾਓ। ਗੌਰਮੈਂਟ ਤੁਹਾਨੂੰ ਲਿਜਾਣਾ ਚਾਹੁੰਦੀ ਹੈ, ਬਾਈ ਟ੍ਰੇਨ ਲਿਜਾਣਾ ਚਾਹੁੰਦੀ ਹੈ, ਬਾਈ ਬੱਸ ਲਿਜਾਣਾ ਚਾਹੁੰਦੀ ਹੈ, ਉਹ ਲਿਜਾਣਾ ਚਾਹੁੰਦੀ ਹੈ। ਜਿੱਥੇ ਜਿੱਥੇ ਤੁਸੀਂ ਜਾਣਾ ਚਾਹੋ, ਉਹ ਤੁਹਾਨੂੰ ਲਿਜਾਣ ਨੂੰ ਤਿਆਰ ਹੈ।
ਮਤਲਬ ਧਰਨੇ ਨਹੀਂ ਹੋਣੇ ਚਾਹੀਦੇ, ਮਤਲਬ।
ਜੇ ਤੁਸੀਂ ਆਪਣੇ ਟਰੈਕਟਰ, ਆਪਣੀਆਂ ਟਰਾਲੀਆਂ ਕਿੰਨੇ ਕੁ ਬਾੜ ਲਓਗੇ? 1000 ਬਾੜ ਦੋਗੇ, 2000 ਬਾੜ ਦੋਗੇ, ਕੀ ਹੋਊਗਾ? ਸਾਰੀ ਪਬਲਿਕ ਤੰਗ ਹੋਊਗੀ ਦਿੱਲੀ ਦੀ, ਰਸਤੇ ਤੰਗ ਹੋਣਗੇ। ਕਿੰਨਾ ਕੁ ਮਤਲਬ ਇਹ ਆਪਾਂ ਹਿੰਦੁਸਤਾਨੀ ਹੈ, ਆਪਾਂ ਇਕੱਲੇ ਪੰਜਾਬੀ ਤਾਂ ਨਹੀਂ ਹੈ, ਸਾਰਾ ਹਿੰਦੁਸਤਾਨ ਆਪਣਾ, ਆਪਾਂ ਇੱਕ ਹੈ ਸਾਰੇ, ਚਾਹੇ ਉਹ ਜ਼ਿਮੀਂਦਾਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ ਵਪਾਰੀ ਹੈ, ਚਾਹੇ ਇੰਡਸਟਰੀਲਿਸਟ ਹੈ। ਆਪਾਂ ਪੋਲਿਟਿਕਸ ਨੂੰ ਛੱਡ ਦਿਓ, ਝਾਂਸੇ 'ਚ ਨਾ ਆਓ ਪੋਲਿਟਿਕਸਾਂ ਦੇ, ਸ਼ਾਂਤਮਈ ਢੰਗ ਨਾਲ।
ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਇਹਨਾਂ ਨੇ ਗੱਲ ਕਹੀ ਹੈ ਕਿ ਆਪਾਂ ਪੋਲਿਟਿਕਸ ਨੂੰ ਛੱਡ ਕੇ ਆਪਾਂ ਜੋ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਜੋ ਕਿਸਾਨ ਮੰਗ ਰਹੇ ਨੇ। ਮੇਰੇ ਨਾਲ LIC ਦੇ ਬੈਠੇ ਨੇ।
ਅਸੀਂ ਵੀ ਹੱਕ 'ਚ ਹਾਂ ਜੀ, ਕਿਸਾਨਾਂ ਦੀ ਮੰਗਾਂ ਮੰਨੀਆਂ ਜਾਣ, ਲੇਕਿਨ ਜਾਇਜ਼।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਕਿੰਨਾ ਕੁ ਫਰਕ ਮੰਨਦੇ ਹੋ ਤੁਸੀਂ ਅੱਜ, ਜਿਵੇਂ ਅੱਜ ਬੰਦ ਦੀ ਹੜਤਾਲ ਵੀ ਦਿੱਤੀ ਗਈ ਹੈ ਔਰ ਪਿਛਲੇ 4 ਦਿਨ ਤੋਂ ਕਿਸਾਨ ਜਿਹੜੇ ਨੇ ਬਾਰਡਰਾਂ ਤੇ ਬੈਠੇ ਨੇ?
ਦੇਖੋ, ਮੇਰਾ ਤਾਂ ਮੰਨਣਾ ਸਿਰਫ ਇੰਨਾ ਕੁ ਹੈ ਕਿ ਜੋ ਇਹਨਾਂ ਦੀ ਜਾਇਜ਼ ਮੰਗ ਹੈ, ਗੌਰਮੈਂਟ ਨੂੰ ਮੰਨ ਲੈਣੀ ਚਾਹੀਦੀ ਹੈ, ਤਾਂ ਕਿ ਆਮ ਪਬਲਿਕ ਪਰੇਸ਼ਾਨ ਨਾ ਹੋਏ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਏ। ਕੋਈ ਐਂਬੂਲੈਂਸ ਵੀ ਹੈ ਜਾਂ ਕੋਈ ਅਦਰ ਬੰਦਾ ਕੋਈ ਆਪਣੇ ਜ਼ਰੂਰੀ ਕੰਮ ਲਈ ਜਾ ਰਿਹਾ ਹੈ, ਕੋਈ ਏਅਰਪੋਰਟ ਦਿੱਲੀ ਜਾ ਰਿਹਾ ਹੈ, ਤਾਂ ਉਹਨੂੰ ਉਹ ਪਰੇਸ਼ਾਨੀ ਨਾ ਹੋਏ। ਗੌਰਮੈਂਟ ਨੂੰ ਆਪਣੀ ਇਹਨਾਂ ਦੀ ਜੋ ਜਾਇਜ਼ ਮੰਗ ਨੇ, ਉਹ ਮੰਨ ਲੈਣੀਆਂ ਚਾਹੀਦੀਆਂ।
ਸੋ ਮੇਰੇ ਨਾਲ ਰੇਕੀ ਮਾਸਟਰ ਬੈਠੇ ਨੇ, ਜਿਹੜੇ ਰੇਕੀ ਗੁਰੂ ਵੀ ਕਹੇ ਜਾਂਦੇ ਨੇ ਖੰਨੇ ਦੇ ਵਿੱਚ। ਸੋ ਕੀ ਲੱਗਦਾ ਜਿਹੜਾ ਹੈ ਅੱਜ ਦਾ ਬੰਦ ਦਾ ਕਾਲ ਤੇ ਪਿਛਲੇ 4 ਦਿਨ ਦੀ ਜਿਹੜੀ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਦਿੱਤੀ ਗਈ?
ਦੇਖੋ ਜੀ, ਅਧਿਆਤਮਿਕ ਪੈਟਰਨ ਤੇ ਤੁਸੀਂ ਗੱਲ ਕਹੀ ਹੈ, ਬੀਇੰਗ ਏ ਰੇਕੀ ਸਟਰਕਚਰ, ਊਰਜਾ ਦੇ ਅਕੋਰਡਿੰਗਲੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਆਪਾਂ ਇਹ ਦੇਖਾਂਗੇ ਵੀ ਸਾਡੇ ਜਿਹੜੇ ਗੁਰੂ ਪੀਰ ਪੈਗੰਬਰ ਹੋਏ ਨੇ, ਉਹਨਾਂ ਨੇ ਕੋਈ ਦਹਿਸ਼ਤ ਵਾਲਾ ਮਾਹੌਲ ਨਹੀਂ ਫੈਲਾਇਆ। ਜਿਹੜਾ ਇਹ ਪੋਲੀਟੀਕਲੀ ਸਟੰਟ ਹੈ, ਪੋਲੀਟੀਕਲੀ ਹੋ ਰਿਹਾ ਜੋ ਵੀ ਹੋ ਰਿਹਾ, ਚਾਹੇ ਉਹ ਕਿਸਾਨਾਂ ਦਾ ਸਿਸਟਮ ਹੈ, ਚਾਹੇ ਉਹ ਸਰਕਾਰ ਦਾ ਸਿਸਟਮ ਹੈ, ਇਹਦੇ 'ਚ ਜਿਹੜੀ ਆਮ ਪਬਲਿਕ ਹੈ, ਸਾਡੇ ਗੁਰੂਆਂ ਨੇ ਸਿੱਖਿਆ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਤਾਂ ਆਪਾਂ ਨੇ ਪਹਿਚਾਨ ਬਣਾਉਣੀ ਹੈ ਕਿ ਸਾਡੀ ਪਹਿਚਾਨ ਕੀ ਹੈ, ਕਿ ਕਿਸਾਨ, ਕਿਆ ਉਹਦੇ 'ਚ ਹਿੰਦੂਤਵ ਕਿਸਾਨ ਨਹੀਂ ਹੈ? ਹਿੰਦੂ ਵੀ ਕਿਸਾਨ ਹੈਗੇ ਨੇ। ਮੇਰਾ ਮੰਨਣਾ ਹੈ ਕਿ ਹਿੰਦੂਆਂ ਦੀ ਮੈਜੋਰਟੀ ਜਿਹੜੀ ਹੈ ਉਹ ਆਮ ਜ਼ਿਆਦਾ ਹੈ।
ਬੜੀ ਮਾਤਰਾ 'ਚ ਹਰਿਆਣਾ ਸਾਰੇ ਹੀ ਜਿਹੜਾ ਹੈ।
ਲੇਕਿਨ ਇੱਕ ਕ੍ਰਾਈਟੀਰੀਆ ਫਿਕਸ ਕੀਤਾ ਗਿਆ, ਦਸੇ ਗੁਰੂ ਹਿੰਦੂ ਹੋਏ ਨੇ ਔਰ ਖੱਤਰੀ ਵੰਸ਼ਜ ਹੋਏ ਆ। ਮੈਂ ਉਹਨਾਂ ਦੇ ਵੰਸ਼ ਦਾ ਇੱਕ ਅੰਸ਼ ਹਾਂ। ਮੈਂ ਕਹਿਣਾ ਚਾਹੂੰਗਾ ਕਿ ਸਾਡੀ ਜਿਹੜੀ ਪਬਲਿਕ ਹੈ ਉਹਨੂੰ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ, ਆਪਣੇ ਦਿਮਾਗ ਨੂੰ ਯੂਜ਼ ਕਰਨਾ ਚਾਹੀਦਾ, ਆਪਣੀ ਇਨਫੋਰਮੇਸ਼ਨ, ਆਪਣੀ ਟੈਕਨੋਲੋਜੀ ਦਾ ਇਸਤੇਮਾਲ ਕਰਨਾ ਚਾਹੀਦਾ, ਤਾਂ ਕਿ ਜਿਹੜਾ ਸਾਡਾ ਸਮਾਜ ਹੈ ਉਹਨੂੰ ਕੋਈ ਸੈਟਬੈਕ ਨਾ ਲੱਗੇ, ਅਸੀਂ ਤਰੱਕੀ ਕਰ ਸਕੀਏ। ਸਾਡਾ ਦੇਸ਼ ਤਰੱਕੀ ਵਾਲੇ ਪਾਸੇ ਜਾ ਰਿਹਾ, ਸਾਡਾ ਇੱਕ ਨਾਮ ਹੋ ਰਿਹਾ। ਉਹਦੇ 'ਚ ਆਪਾਂ ਮੋਦੀ ਨੂੰ ਪ੍ਰੇਜ਼ ਨਹੀਂ ਕਰਾਂਗੇ ਕਿ ਮੋਦੀ ਸਾਹਿਬ ਪ੍ਰਧਾਨ ਮੰਤਰੀ ਆ ਤਾਂ ਬਹੁਤ ਉਹਨਾਂ ਨੂੰ ਹਾਈਲਾਈਟ ਕਰਦੇ ਆ, ਐਸਾ ਕੋਈ ਮੋਟੋ ਨਹੀਂਗਾ। ਜਿਹੜਾ ਵੀ ਸਰਕਾਰ 'ਚ ਆਇਆ, ਜਿਹੜਾ ਵੀ ਪ੍ਰਧਾਨ ਮੰਤਰੀ ਰਿਹਾ ਜਾਂ ਜਿਹੜੇ ਵੀ ਮੁੱਖ ਮੰਤਰੀ ਰਹੇ, ਉਹਨਾਂ ਨੇ ਆਪਣੇ ਆਪਣੇ ਹਿਸਾਬ ਨਾਲ ਕੰਮ ਕੀਤਾ ਔਰ ਸਾਡੀ ਪਰੰਪਰਾ ਨੂੰ, ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਅੱਗੇ ਵਧਾਇਆ।
ਮੇਰੇ ਨਾਲ ਹੁਣ ਜਿਹੜੇ ਹੈ ਸ਼ਖਸ ਨੇਗੀ ਜੀ, ਜਿਹੜੇ ਕਿ ਨਗਰ ਕੌਂਸਲ ਚੋਂ ਰਿਟਾਇਰ ਹੋਏ ਨੇ ਤੇ ਕਈ ਜਥੇਬੰਦੀਆਂ ਨਾਲ। ਨੇਗੀ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਮਾਹੌਲ ਬਣਿਆ ਹੋਇਆ ਹੈ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਹੀ ਕਹਿ ਦਈਏ ਆਪਾਂ?
ਮੈਂ ਜੀ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ, ਤੁਸੀਂ ਆਪਣੇ ਚੈਨਲ ਰਾਹੀਂ ਜਿਹੜੀ ਹੈ ਸਾਡੀ ਗੱਲ ਨੂੰ ਪਹੁੰਚਾਉਂਦੇ ਹੋ।
ਗੱਲ ਇਹ ਵੀ ਗੱਲ ਸ਼ਾਰਟ 'ਚ ਹੀ ਕਰੂੰਗਾ, ਬਹੁਤ ਲੰਬੀ ਚੌੜੀ ਚਰਚਾ, ਬੜੀਆਂ ਗੱਲਾਂ ਨੇ। ਇਹ ਜਿਹੜਾ ਅੰਦੋਲਨ ਹੈ, ਇੱਕ ਇਹ ਲੋਕਤੰਤਰ ਦਾ ਹਿੱਸਾ ਹੈ। ਦੇਖੋ, ਲੋਕਤੰਤਰ ਮੁਲਕ ਹੈ, ਫਿਰ ਹੀ ਆਜ਼ਾਦ ਹਰ ਇੱਕ ਬੰਦਾ, ਪਰ ਇਹਦਾ ਕੋਈ ਤੌਰ ਤਰੀਕਾ ਹੋਣਾ ਚਾਹੀਦਾ ਹੈ। ਇਹ ਬੜੀ ਭਾਰੀ ਮਾਰ ਪੈ ਰਹੀ ਹੈ। ਅਸਲ ਸਾਡੀ ਇੱਥੇ ਮੈਂ ਕਹੂੰਗਾ ਬਦਕਿਸਮਤੀ ਹੈ ਮੁਲਕ ਦੀ, ਇਸ ਤਰ੍ਹਾਂ ਦੇ ਜਿਹੜੇ ਅੰਦੋਲਨ ਹੁੰਦੇ, ਹੜਤਾਲ ਹੁੰਦੇ ਵਿੱਚ ਰਾਜਨੀਤਿਕ ਵਿੱਚ ਅੰਸ਼ ਵੜ ਜਾਂਦੇ।
ਮੰਨਦੇ ਵੀ ਰਾਜਨੀਤੀ ਜਿਹੜੀ ਹੈ ਕਿਤੇ ਨਾ ਕਿਤੇ ਇਫੈਕਟ ਕਰਦੀ ਹੈ।
ਹਰ ਚੀਜ਼ 'ਚ ਮੈਂ ਕਹਿੰਦਾ ਤੁਸੀਂ ਕਿਤੇ ਜਾਮ ਵੀ ਲੱਗ ਜਾਓ, ਉੱਥੇ ਵੀ ਰਾਜਨੀਤੀ ਹੈ, ਕਿਤੇ ਹੋਰ ਗੱਲਾਂ। ਇਹ ਰਾਜਨੀਤੀ ਹੈ, ਚਾਹੇ ਕੋਈ ਪਾਰਟੀ ਕਰੇ, ਮੈਂ ਪਾਰਟੀ ਦਾ ਨਾਮ ਲੈਂਦਾ। ਇਹਦੇ ਵਿੱਚ ਜਿਹੜੀ ਗੱਲ ਹੈ, ਕਿਸਾਨ ਭਰਾ ਨੂੰ ਵੀ ਚਾਹੀਦਾ, ਅਸੀਂ ਉਹਨਾਂ ਨਾਲ ਖੜੇ ਹਾਂ। ਦੇਖੋ, ਮਜ਼ਦੂਰ, ਮੁਲਾਜ਼ਮ, ਕਿਸਾਨ, ਖੇਤੀ ਮਜ਼ਦੂਰ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਨਾਲ ਹੈ, ਪਰ ਇਹ ਕੰਮ ਨਾ ਕਰੀਏ। ਹੁਣ ਤੁਸੀਂ, ਮੈਂ ਕਹਿੰਦਾ ਚਲੋ ਕੀ ਕਹਿਣਾ, ਹੁਣ 5-7 ਦਿਨ ਨੂੰ ਦੇਖ ਲਓ, ਸਾਰੇ ਰੇਟ ਵਧ ਜਾਣੇ। ਪੈਟਰੋਲ ਵਾਲੇ ਕਹਿੰਦੇ ਵੀ ਸਾਡਾ ਪਰਸੈਂਟੇਜ ਵਧਾਓ, ਤੁਸੀਂ ਕੱਲ੍ਹ ਦੀ ਖਬਰ ਪੜ੍ਹੋ, ਟ੍ਰਿਬਿਊਨ ਦੀ ਖਬਰ ਪੜ੍ਹੋ। ਹੋਰ ਇਸ ਤਰ੍ਹਾਂ ਦੀ ਕਈ ਜਥੇਬੰਦੀ, ਮੁਲਾਜ਼ਮ ਕਹਿੰਦੇ ਸਾਡੀ ਪੈਨਸ਼ਨਾਂ ਵਧਾਓ, ਹੋਰ ਕਈ ਲੋਕ ਕਹਿੰਦੇ ਸਾਡੇ ਅਲਾਉਂਸ ਵਧਾਓ। ਤਾਂ ਇਹ ਕੋਈ ਤੌਰ ਤਰੀਕਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਐਂਬੂਲੈਂਸਾਂ ਜਾ ਰਹੀਆਂ ਹੋਰ ਵਾ, ਤਾਂ ਮੈਂ ਸਮਝਦਾ ਸਰਕਾਰ ਨੂੰ ਵੀ ਛੇਤੀ ਛੇਤੀ ਗੌਰ ਕਰਨੀ ਚਾਹੀਦੀ ਹੈ ਤੇ ਇਹਦੇ ਬਾਰੇ ਜਿਹੜੀ ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਨੂੰ ਬੜੇ ਆਪਣੇ ਸੀਰੀਅਸਲੀ ਲੈ ਕੇ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ।
ਸੋ ਤੁਸੀਂ ਦੇਖ ਰਹੇ ਹੋ ਕਿ ਅਲੱਗ-ਅਲੱਗ ਜਥੇਬੰਦੀਆਂ ਦੇ ਲੋਕ ਉਰੇ ਬੈਠੇ ਨੇ। ਸੋ ਇੱਕ ਡਿਬੇਟ ਚੱਲ ਰਹੀ ਹੈ ਔਰ ਅਲੱਗ-ਅਲੱਗ ਵਿਚਾਰਧਾਰਾ ਨੇ। ਮੇਰੇ ਨਾਲ ਦੁਕਾਨਦਾਰ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਤੁਹਾਨੂੰ ਜਿਹੜਾ ਹੈ ਅੱਜ?
ਵੈਸੇ ਤਾਂ ਇਹ ਕਿਸਾਨ ਅੰਦੋਲਨ ਜਿਹੜਾ ਹੈ, ਇਹ ਮਾਹੌਲ ਖਰਾਬ ਕਰਨ ਵਾਲਾ ਹੀਲਾ ਬਣਾਇਆ ਹੋਇਆ ਹੈ। ਤੇ ਵੈਸੇ ਮੋਦੀ ਜੀ ਨੂੰ ਨੀਵਾਂ ਦਿਖਾਣਾ ਚਾਹੁੰਦੇ ਆ। ਮੋਦੀ ਜੀ ਵਰਗਾ ਤਾਂ ਪ੍ਰਧਾਨ ਮੰਤਰੀ ਮਿਲੇ ਨਹੀਂ ਸਕਦਾ ਹਿੰਦੁਸਤਾਨ ਨੂੰ। ਕਿਸਮਤ ਦੀ ਗੱਲ ਹੈ ਕਿ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਮਿਲਿਆ ਹੈ, ਜਿਹੜਾ ਕਿ ਦੇਸ਼ ਨੂੰ ਬਣਾ ਰਿਹਾ ਹੈ, ਅੱਛੀ ਤਰ੍ਹਾਂ ਉੱਪਰ ਲੈ ਕੇ ਜਾ ਰਿਹਾ ਹੈ। ਇਹ ਐਸਾ ਪ੍ਰਧਾਨ ਮੰਤਰੀ ਕਿਸਮਤ ਨਾਲ ਮਿਲਦਾ, ਵਰਲਡ ਨਾਮ ਹੈ।
ਸੋ ਤੁਸੀਂ ਦੇਖ ਰਹੇ ਹੋ ਕਿ ਮੋਦੀ ਸਾਹਿਬ ਬਾਰੇ ਇਹਨਾਂ ਨੇ ਗੱਲ ਕੀਤੀ ਹੈ ਕਿ ਮੋਦੀ ਵਰਗਾ ਜਿਹੜਾ ਪ੍ਰਧਾਨ ਮੰਤਰੀ ਮਿਲਣਾ ਹਿੰਦੁਸਤਾਨ ਨੂੰ ਬਹੁਤ ਔਖਾ ਹੈ। ਸੋ ਅੱਜ ਜੇ ਆਪਾਂ ਨੂੰ ਇੱਕ ਸਹੀ ਤਰੀਕੇ ਨਾਲ ਪ੍ਰਧਾਨ ਮੰਤਰੀ ਮਿਲਿਆ ਤਾਂ ਆਪਾਂ ਸਾਰਿਆਂ ਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਹੈ ਸਪੋਰਟ ਕਰਨੀ ਚਾਹੀਦੀ ਹੈ, ਤਾਂ ਜੋ ਆਪਣਾ ਪੰਜਾਬ, ਆਪਣਾ ਹਿੰਦੁਸਤਾਨ ਜਿਹੜਾ ਹੈ ਅੱਜ ਪੂਰਾ ਮੁਕਾਮ ਜਿਹੜਾ ਹਾਸਲ ਕਰ ਚੁੱਕਿਆ ਔਰ ਪੂਰਾ ਨਾਮ ਹੈ ਹਿੰਦੁਸਤਾਨ ਦਾ। ਸੋ ਮੇਰੇ ਨਾਲ ਸਿੰਘੀ ਜੀ ਜੋ ਕਿ ਸਮਾਜ ਸੇਵੀ ਵੀ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਦੀ ਹੜਤਾਲ ਚੱਲ ਰਹੀ ਹੈ ਜਾਂ ਕਿਸਾਨਾਂ ਦੀਆਂ ਮੰਗਾਂ ਨੇ, ਕਿੰਨੀਆਂ ਕੁ ਜਾਇਜ਼ ਨੇ ਕਿ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਜਿੰਨੀਆਂ ਹੈਗੀਆਂ, ਉਹਨਾਂ ਨਾਲ ਬੈਠ ਕੇ ਹੱਲ ਕਰ ਲੈਣਾ ਚਾਹੀਦਾ, ਕਿਉਂਕਿ ਡੇਲੀ ਨੁਕਸਾਨ ਹੋ ਰਿਹਾ ਹੋਟਲ ਇੰਡਸਟਰੀ ਦਾ, ਦੂਈ ਇੰਡਸਟਰੀ ਦਾ, ਰੇਲਵੇ ਦਾ, ਹਰ ਇੱਕ ਚੀਜ਼ ਦਾ ਨੁਕਸਾਨ ਹੋ ਰਿਹਾ ਇਸ ਟਾਈਮ। ਇਸ ਕਰਕੇ ਵੀ ਮੋਦੀ ਸਾਹਿਬ ਨੂੰ ਜਲਦੀ ਇਹ ਫੈਸਲਾ ਲੈਣਾ, ਮੀਟਿੰਗਾਂ ਹੋ ਰਹੀਆਂ, 10 ਮੀਟਿੰਗਾਂ ਹੋ ਚੁੱਕੀਆਂ, ਕੋਈ ਕੋਈ ਹੱਲ ਰਾਤ ਨੂੰ 12 ਵਜੇ ਤੱਕ ਲੈ ਜਾਂਦੇ ਆ, 4 ਵਜੇ ਮੀਟਿੰਗ ਰਾਤ ਨੂੰ 12 ਵਜੇ ਤੱਕ ਲੈ ਜਾਂਦੇ ਆ, ਜਦੋਂ ਲੋਕ ਸੋ ਜਾਂਦੇ ਆ। ਇਸ ਕਰਕੇ ਇਹਨੂੰ ਮੋਦੀ ਸਾਹਿਬ ਆਪਣਾ ਆ ਕੇ ਇਹਨਾਂ ਦਾ ਫੈਸਲਾ ਲੈ ਕੇ ਜਲਦੀ ਤੋਂ ਜਲਦੀ ਹੱਲ ਕਰਨ।
ਸੋ ਮੇਰੇ ਨਾਲ ਤਾਂ ਸ਼ਿਵ ਕਾਵੜ ਸੇਵਾ ਸੰਘ ਦੇ ਪ੍ਰਧਾਨ ਹੰਸਰਾਜ ਵਿਟਾਨੀ, ਇੱਕ ਵਪਾਰੀ ਵੀ ਨੇ। ਨਾਲੇ ਜੀ, ਕੀ ਲੱਗਦਾ ਜਿਹੜਾ ਜਿਵੇਂ ਹੁਣ ਕਿਸਾਨਾਂ ਨੂੰ ਪਹਿਲਾਂ ਵੀ ਲੰਬਾ ਸੰਘਰਸ਼ ਕੀਤਾ?
ਜਿਹੜੀਆਂ ਜ਼ਰੂਰੀ ਕਿਸਾਨਾਂ ਦੀਆਂ ਹੈਗੀਆਂ, ਉਹ ਨੂੰ ਪਹਿਲੇ ਤੋਂ ਮੰਨ ਲੈ ਜਿਹੜੇ ਹੈਗੀਆਂ। ਬਾਕੀ ਜਿਹੜੇ ਬਿਜ਼ਨਸ ਦਾ ਨੁਕਸਾਨ ਹੋ ਰਿਹਾ ਸਾਰੇ ਲੋਕਾਂ ਦਾ, ਸਰਕਾਰ ਹੋ ਗਈਆਂ, ਕਈ ਬੱਚੇ ਫੋਰਨ ਕੰਟਰੀ ਵੀ ਆਏ ਨੇ। ਅੱਜ ਕੱਲ੍ਹ ਪੀਕ ਹੁੰਦਾ ਹੈ, ਬਾਹਰੋਂ ਇੱਧਰ ਆਉਂਦੇ ਨੇ ਕਿ ਮੌਸਮ ਦੇ ਹਿਸਾਬ ਨਾਲ ਰਹਿੰਦੇ ਬੜੀ ਹੁੰਦੀ ਹੈ ਵੀ ਰਾਤ ਨੂੰ ਕੋਈ ਵੀ ਮਿਲ ਮਾਸੇ ਸਾਰੇ ਰਸਤਾ ਹੋਏ ਨੇ, ਬੜਾ ਮੁਸ਼ਕਿਲ ਹੋ ਰਿਹਾ, ਚਾਹੇ ਵੀ ਜਾਣ ਤਾਂ ਮੈਸੇਜ ਇਹਦਾ ਗੱਲ ਹੋਊਗਾ ਉੱਥੇ।
ਸੀਜ਼ਨ ਜ਼ਿਆਦਾ ਸੋ ਮੇਰੇ ਨਾਲ
ਬਾਕੀ ਵਿਆਹ ਸ਼ਾਦੀ ਸੀਜ਼ਨ ਇਸ ਟਾਈਮ ਉਹ ਲੋਕਾਂ ਨੂੰ ਅਲੱਗ ਪਰੇਸ਼ਾਨੀ ਹੈ ਕਿ ਇਹਦੇ ਧਿਆਨ ਦੇਣਾ ਚਾਹੀਦਾ ਬਹੁਤ ਜ਼ਰੂਰੀ।
ਬਿਲਕੁਲ ਜੀ, ਠੰਡ ਕਿਉਂਕਿ ਅੱਜ ਕੱਲ੍ਹ ਸੀਜ਼ਨ ਵਿਆਹ ਦਾ ਚੱਲ ਰਿਹਾ ਹੈ, ਲੋਕੀ ਬਾਹਰੋਂ ਵੀ ਆਏ ਹੋਏ ਨੇ। ਸੋ ਮੇਰੇ ਨਾਲ ਬੈਠੇ ਨੇ, ਕੀ ਕੀ ਲੱਗਾ ਜਿਹੜੀ ਕਿਸਾਨਾਂ ਵੱਲੋਂ ਬੜਾ ਲੰਮਾ ਸੰਘਰਸ਼ ਕੀਤਾ ਗਿਆ ਔਰ ਹੁਣ ਫੇਰ ਪਿਛਲੇ 4 ਦਿਨ ਤੋਂ ਰਹੇ ਹੈ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਨੇ ਔਰ ਗੋਲੀਆਂ ਵੀ ਚੱਲ ਰਹੀਆਂ ਨੇ, ਅਥਰੂਆ ਦੇ ਗੋਲੇ ਵੀ ਛੱਡੇ ਜਾ ਰਹੇ ਨੇ, ਸੰਗਤ ਪੂਰਾ।
ਮੈਨੂੰ ਜੀ ਮੇਰਾ ਖਿਆਲ ਹੈ ਮੇਰੇ ਤੋਂ ਪਹਿਲਾਂ ਵੀ ਸਾਰੇ ਬੋਲ ਕੇ ਹਟੇ ਤਕਰੀਬਨ ਸਾਰਾ ਦੱਸ ਕੇ, ਬਟ ਜੋ ਮੇਰੀ ਸੋਚ ਤਾਂ ਇਹ ਹੈ ਜੀ ਵੀ ਜਿਹੜਾ ਹੁਣ ਕਿਸਾਨ ਅੰਦੋਲਨ ਦੁਬਾਰਾ ਸ਼ੁਰੂ ਹੋਇਆ ਹੈ, ਕਿਸਾਨ ਅੰਦੋਲਨ ਆ ਇਹਦਾ ਰਾਜਨੀਤੀਕਰਨ ਹੋ ਚੁੱਕਿਆ। ਇਹਨੂੰ ਕੁਝ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ ਨੇ ਸਪੋਰਟ ਕੀਤਾ ਹੈ, ਬਾਹਰੋਂ ਸਪੋਰਟ ਹੋ ਰਹੀ ਹੈ, ਫੰਡਿੰਗ ਵੀ ਹੋ ਰਹੀ ਹੈ। ਇੱਕ ਪਾਰਟਿਕੂਲਰ ਮਕਸਦ ਆ। ਕਿਉਂ ਕਿਸਾਨ ਅੰਦੋਲਨ ਹਮੇਸ਼ਾ ਇਲੈਕਸ਼ਨ ਤੋਂ ਪਹਿਲਾਂ ਹੀ ਹੁੰਦਾ? ਪਿਛਲੀ ਵਾਰ ਵੀ ਇਲੈਕਸ਼ਨ ਤੋਂ ਪਹਿਲਾਂ ਆਇਆ, ਇਸ ਵਾਰ ਵੀ ਇਲੈਕਸ਼ਨ ਤੋਂ ਪਹਿਲਾਂ। ਕਿਸਾਨ ਇੱਥੇ ਬੰਦੇ ਕੋਈ ਜਾਇਜ਼ ਮੰਗ ਨੇ ਤਾਂ ਆਪਣੀ ਇੱਕ ਬਣਾ ਕੇ ਕਮੇਟੀ ਬਣਾ ਕੇ 10 ਬੰਦਿਆਂ ਦੀ, 20 ਬੰਦਿਆਂ ਦੀ, 50 ਬੰਦਿਆਂ ਦੀ, ਬੇਸ਼ੱਕ ਉਹ ਕਮੇਟੀ ਦੀਆਂ ਗੱਲਾਂ ਡਿਸਾਈਡ ਨਹੀਂ ਹੋਣੀਆਂ। ਫਿਰ ਤੁਸੀਂ ਤੁਰਨ ਦੀ ਗੱਲ ਕਰੋ, ਤੁਸੀਂ ਪਹਿਲਾਂ ਤੁਰ ਕੇ ਤੁਹਾਡੇ ਟਰੈਕਟਰਾਂ ਤੇ ਗਾਣੇ ਲੱਗੇ ਹੁੰਦੇ ਨੇ ਵੀ ਦਿੱਲੀ ਆ ਗਏ ਤੇ ਬਲਾਂਗੇ ਢਾਂਗੇ, ਇਹ ਤਰੀਕਾ ਥੋੜੀ ਰਾਈਟ ਥੋੜੀ ਹੈ। ਤੁਹਾਡੀਆਂ ਜਾਇਜ਼ ਮੰਗਾਂ ਤੁਸੀਂ ਦੱਸੋ, ਰੱਖੋ। ਇੱਕ ਇੱਕ ਵਾਰ ਇਕੱਠੇ ਤੁਰੇ ਬਣਾ ਦੀਆਂ ਜਾ ਕੇ ਤੁਹਾਨੂੰ ਕਿਹਦਾ ਨੁਕਸਾਨ ਹੋ ਰਿਹਾ? ਮੈਨੂੰ ਐਂ ਦੱਸੋ ਕਿਹੜੇ ਤਬਕੇ ਨੁਕਸਾਨ ਨਹੀਂ ਹੋ ਰਿਹਾ? ਆਪਾਂ ਇੱਕ ਕਿਸਾਨ ਫਾਇਦੇ ਵਾਸਤੇ ਬੈਠ ਗਏ ਉੱਥੇ ਜਾ ਕੇ, ਕਿਹੜੇ ਤਬਕੇ ਦਾ ਨੁਕਸਾਨ ਨਹੀਂ ਹੋ ਰਿਹਾ? ਇੱਕ ਤਬਕੇ ਫਾਇਦੇ ਵਾਸਤੇ ਇੰਡਸਟਰੀ ਦਾ ਨੁਕਸਾਨ ਨਹੀਂ ਹੋ ਰਿਹਾ? ਇੰਡਸਟਰੀ ਸਾਰੇ ਕੁਛ ਆ ਜਾਂਦਾ। ਇੱਥੇ 10 ਬੰਦੇ ਬੈਠੇ ਆ, ਮੈਂ ਕਿਹਾ ਆਪਣੇ 10 ਬੰਦਿਆਂ ਨਾਲ ਕੋਈ ਨਾ ਕੋਈ ਰਿਲੇਟਡ ਬੰਦਾ ਇੱਦਾਂ ਹੋਊਗਾ ਜਿਹਦਾ ਨੁਕਸਾਨ ਹੋ ਰਿਹਾ ਆਲਰੇਡੀ। ਸਮਾਨ ਆ ਨਹੀਂ ਰਿਹਾ ਜੀ, ਮਟੀਰੀਅਲ ਆ ਨਹੀਂ ਰਿਹਾ ਜੀ, ਇੰਡਸਟਰੀ ਬੰਦ ਹੋਣ ਲਈ ਹੈ। ਅੱਜ ਪੈਟਰੋਲ ਪੰਪ ਬੰਦ ਨੇ ਸ਼ਹਿਰ 'ਚ, ਕਿਉਂ ਬੰਦ ਨੇ? ਉਹ ਕਹਿੰਦੇ ਸਾਡੀ ਰੇਟ ਤੋਂ ਜੀ, ਸਾਡੇ ਰੇਟ ਘੱਟ ਨੇ। ਉਹ ਵੀ ਧਰਨੇ ਚੱਲੇ ਜਾਣ। ਫਿਰ ਤਾਂ ਇਹ ਤਰੀਕਾ ਥੋੜ੍ਹੀ ਆ ਵੀ ਜਣਾ ਖਣਾ ਬੰਦਾ ਮੂੰਹ ਚੱਕ ਕੇ ਧਰਨੇ ਚੱਲ ਜਾਵੇ। ਤੁਹਾਡੀ ਕੋਈ ਵੀ ਚੀਜ਼ ਦਾ ਤਰੀਕਾ ਹੁੰਦਾ, ਪ੍ਰੋਟੋਕੋਲ ਹੁੰਦਾ ਹਰ ਇੱਕ ਚੀਜ਼ ਦਾ। ਜਾਓ ਰਿਟਨ 'ਚ ਜਾ ਕੇ ਦੇ ਕੇ ਆਓ, ਤੁਹਾਨੂੰ ਨਾ ਕਰਦੇ ਫੇਰ ਤਾਂ ਕਰੋ ਤੁਸੀਂ ਤਾਂ ਪਹਿਲੇ ਬੰਦੇ।
ਵਕੀਲ ਸਾਹਿਬ, ਇੱਕ ਹੋਰ ਹੈ ਤੁਹਾਡੇ ਜਿਹੜਾ ਹੈ ਹਾਈ ਵੱਲੋਂ ਜਿੰਨੇ ਵਕੀਲ ਉੱਥੋਂ ਉਹਨਾਂ ਨੇ ਇੱਕ ਜਿਹੜਾ ਹੈ ਨੋਟਿਸ ਵੀ ਔਰ ਇੱਕ ਨਿਊਜ਼ ਵੀ ਲਵਾਈ ਹੈ ਕਿ ਜਿਹੜਾ ਹੈ ਅਸੀਂ ਸੰਸਦ ਦੇ ਨਾਲ ਹੈ ਥਾਂ ਜਥੇਬੰਦੀਆਂ।
ਜੀ, ਮੈਂ ਤੁਹਾਨੂੰ ਉਹੀ, ਮੈਂ ਪਹਿਲਾਂ ਮੈਂ ਸਟਾਰਟਿੰਗ ਹੀ ਕੀਤੀ ਵੀ ਇਸ ਟਾਈਮ ਕਿਸਾਨ ਅੰਦੋਲਨ ਰਾਜਨੀਤੀਕਰਨ ਹੋ ਗਿਆ ਜੀ। ਜੇ ਲਾਇਰਸ ਨੇ, ਤੁਸੀਂ ਕੁਝ ਪਾਰਟਿਕੂਲਰ ਲਾਇਰਸ ਨੇ ਗੱਲ ਕਹੀ ਆ ਵੀ ਹਾਂ ਅਸੀਂ ਨਾਲ ਆ, ਉਹਨਾਂ ਦੀ ਥੋੜੀ ਬੈਕਗ੍ਰਾਉਂਡ ਚੈੱਕ ਜਾਵੇ, ਆਪਾਂ ਨੂੰ ਪਤਾ ਕਿਹੜੀ ਪਾਰਟੀ।
ਸੋ ਮੇਰਾ ਇੰਡਸਟਰੀਲਿਸਟ ਜਿਹਨੇ ਉੱਥੇ ਵਾਰ ਕਰਦੇ ਨੇ ਗੋਬਿੰਦਗੜ੍ਹ ਦੇ ਵਿੱਚ ਹੋਏ ਦਾ ਕਿੰਨਾ ਕੁ ਫਰਕ ਪਿਆ ਜਦੋਂ ਐਸੀਆਂ ਧਰਨੇ ਲਗਾਏ ਜਾਂਦੇ ਨੇ?
ਇਸ ਟਾਈਮ ਗੋਬਿੰਦਗੜ੍ਹ ਦੇ ਵਿੱਚ ਕੋਈ ਬਾਹਰੋਂ ਮਾਲ ਆ ਨਹੀਂ ਰਿਹਾ, ਕੋਈ ਬਾਹਰ ਜਾ ਨਹੀਂ ਰਿਹਾ। ਉਸ ਕਰਕੇ ਇੰਡਸਟਰੀ ਟੋਟਲ ਬੰਦ ਕਰਤੇ ਹੈ, ਕਿਉਂਕਿ ਟੋਟਲ ਇੰਡਸਟਰੀ ਆ ਜਿਹੜੀ ਉਹ ਪੰਜਾਬ ਤੋਂ ਇਲਾਵਾ ਹਰਿਆਣਾ, ਰਾਜਸਥਾਨ, ਯੂਪੀ ਨਾਲ ਜੁੜੀ ਹੋਈ ਹੈ। ਸਾਰਾ ਮਾਲ ਬਾਹਰ ਜਾਂਦਾ ਔਰ ਕੱਚਾ ਮਟੀਰੀਅਲ ਆ ਜਿਹੜਾ ਉਹ ਪੰਜਾਬ ਤੋਂ ਬਾਹਰੋਂ ਆਇਆ, ਉਹ ਸਾਰਾ ਇਸ ਟਾਈਮ ਹੈ ਉਹ ਰੇਟ ਦਿਨੋਂ ਦਿਨ ਵਧ ਰਹੇ ਨੇ। ਮਹਿੰਗਾਈ ਤਾਂ ਪਹਿਲਾਂ ਹੀ ਉੱਪਰ ਗਈ ਹੋਈ ਹੈ। ਇਸ ਚੀਜ਼ ਹੋਰ ਨੰਬਰ 2, ਇਹ ਕਿਸਾਨ ਅੰਦੋਲਨ ਨਾ ਹੋ ਕੇ ਇੱਕ ਹੁੜਦੁੰਗਬਾਜ਼ੀ ਹੋ ਰਹੀ ਹੈ। ਮੁੰਡੇ ਉੱਥੇ ਪੱਥਰਬਾਜ਼ੀ ਕਰ ਰਹੇ ਨੇ, ਉਹ ਕਿਸਾਨ ਅੰਦੋਲਨ ਨਹੀਂ ਹੈਗਾ। ਇਹ ਸਾਰਾ ਕੁਝ ਇੱਕ ਛੋਟੀ ਜਿਹੀ ਸਾਜ਼ਿਸ਼ ਹੈ ਸਾਫ ਨੀਚੇ ਆਉਣ।
ਸੋ ਦੇਖ ਰਹੇ ਹੋ ਕਿ ਅਲੱਗ ਵਿਚਾਰ ਸੀ ਅੱਜ ਦੀ ਜੇ ਡਿਬੇਟ ਕੀਤੀ ਗਿਆ ਹੈ। ਸੋ ਸਾਰੇ ਸ਼ਹਿਰ ਦੇ ਅਸੀਂ ਇਹ ਜਗ੍ਹਾ ਤੇ ਇਕੱਠੇ ਹੋਏ ਸੀਗੇ।
ਮੈਨੂੰ ਸਾਹਿਬ ਗੱਲ ਹੋਰ ਕਹਿਣਾ ਚਾਹੁੰਦਾ ਹੈ।
ਸੋ ਇਸ ਡਿਬੇਟ ਦੇ ਵਿੱਚ ਆਪਣੀਆਂ ਆਪਣੀਆਂ ਵਿਚਾਰਧਾਰਾ ਜਿਹੜੀਆਂ ਰੱਖੀਆਂ, ਆਪਣੇ ਆਪਣੇ ਵਿਚਾਰ ਰੱਖੇ। ਸੋ ਲਾਸਟ ਦੇ ਵਿੱਚ ਸਾਡੇ ਜਿਹੜੇ ਹੈ ਫੀਡਨ ਦੇ ਉਹਨੇ ਇਹ ਕੁਝ ਕਹਿੰਦੇ ਨੇ।
ਮੈਂ ਜੀ ਰੋਡ ਤੇ ਜਾ ਸੀਗਾ ਤਾਂ ਇੱਕ ਮਤਲਬ ਅਨਾਉਂਸਮੈਂਟ ਸੀਗੀ, ਅਨਾਉਂਸਮੈਂਟ ਘੱਟ ਕਮੋ ਨੂੰ, ਉਹ ਥ੍ਰੈਟ ਜ਼ਿਆਦਾ ਕਰ ਰਹੇ ਸੀ ਦੁਕਾਨਦਾਰਾਂ ਨੂੰ, ਸ਼ਟਰ ਡਾਊਨ ਕਰੋ। ਕੀ ਮਤਲਬ ਹੈ?
ਜਿਹਨੇ ਕਰਨਾ ਕਰੂਗਾ। ਸ਼ਟਡਾਊਨ ਕਰੋ, 12 ਵਜੇ ਸ਼ਟਡਾਊਨ ਚਾਹੀਦੇ ਸਾਰੇ, ਕੋਈ ਗੱਲ ਹੈ?
ਬਿਲਕੁਲ ਬਿਲਕੁਲ, ਇਹ ਗੱਲ ਤਾਂ ਸਹੀ ਹੈ ਕਿ ਜਿਹੜਾ ਸੰਘਰਸ਼ ਹੁੰਦਾ ਹੈ ਜਾਂ ਜਿਹੜੀਆਂ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਇਹਦੇ ਵਿੱਚ ਕੋਈ ਹੈ, ਚਾਹੇ ਅੱਜ ਕਿਸਾਨ ਨੇ ਜਾਂ ਹੋਰ ਵੀ ਜਥੇ ਜਿਹੜੀਆਂ ਨੇ ਬੰਦ ਕਰਨੇ, ਉਹ ਬੰਦ ਦੀ ਕਾਲ ਜ਼ਰੂਰ ਕਰਨ। ਜਿਹੜੇ ਲੋਕ ਬੰਦ ਕਰਨਾ ਚਾਹੁੰਦੇ ਨੇ ਕਰਨ, ਜਿਹੜੇ ਕਰਨਾ ਚਾਹੁੰਦੇ ਉਹਨਾਂ ਨੂੰ ਮਤਲਬ ਜ਼ਿਆਦਾ ਥ੍ਰੈਟ ਨਹੀਂ ਕਰਨਾ ਚਾਹੀਦਾ। ਸੋ ਅੱਜ ਜਿਹੜਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ 4 ਦਿਨ ਤੋਂ ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਇਹ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਕਾਫੀ ਨੁਕਸਾਨ ਵੀ ਹੋਇਆ। ਜਿੱਥੇ ਪਬਲਿਕ ਦਾ ਨੁਕਸਾਨ ਹੈ, ਉੱਥੇ ਕਿਸਾਨਾਂ ਦਾ ਨੁਕਸਾਨ ਵੀ ਹੋਇਆ ਹੈ। ਬੜੇ ਮਾਤਰਾ ਦੇ ਵਿੱਚ ਕਿਸਾਨ ਉੱਥੇ ਫੱਟੜ ਨੇ। ਇਸ ਤੋਂ ਇਲਾਵਾ ਉੱਥੇ ਪੱਤਰਕਾਰ ਭਾਈਚਾਰੇ ਦੇ ਉੱਪਰ ਵੀ ਹੈ ਹਮਲਾ ਵੀ ਕੀਤਾ ਗਿਆ, ਜਿਹੜੀ ਹੈ ਉਹਨਾਂ ਦੇ ਵੀ ਕਾਫੀ ਨੁਕਸਾਨ ਹੈ। ਸੋ ਅੱਜ ਹੁਣ ਜਿਹੜੀ ਬੰਦ ਕਾਲ ਹੈ 12 ਵਜੇ ਤੋਂ ਲੈ ਕੇ 4 ਵਜੇ ਤੱਕ ਖੰਨਾ ਸ਼ਹਿਰ ਦੀ ਮੈਂ ਜਿਹੜੀ ਤੁਹਾਨੂੰ ਪੂਰੀ ਰਿਪੋਰਟ ਦਿਖਾ ਰਿਹਾ, ਇਸ ਦੇ ਵਿੱਚ ਮਾਮਲਾ ਜਿਹੜਾ ਹੁੰਗਾਰਾ ਮਿਲਿਆ ਇਸ ਕਾਲ ਨੂੰ। ਸੋ ਤੁਸੀਂ ਦੇਖ ਰਹੇ ਹੋ Universal News Nation ਖੰਨਾ।